ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਮੈਂ harpreet kaur, ਤੁਹਾਡਾ ਸਵਾਗਤ ਹੈ sangrur family channel ਤੇ। ਹੁਣ ਸਵੇਰ ਦਾ ਟਾਈਮ ਹੈ ਜੀ, ਵੱਜ ਗਏ ਨੇ 8:30। ਆਪਾਂ ਲੱਗੇ ਵੀਡੀਓ ਸ਼ੁਰੂ ਕਰਨ। ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਅਗਰ ਤੁਸੀਂ ਮੇਰੇ ਚੈਨਲ ਤੇ ਨਵੇਂ ਆਏ ਹੋ ਤਾਂ ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ, ਵੀਡੀਓ ਨੂੰ ਪੂਰਾ ਜ਼ਰੂਰ ਦੇਖਿਓ, ਵੀਡੀਓ ਚੰਗੀ ਲੱਗੇ ਲਾਈਕ ਕਮੈਂਟ ਸ਼ੇਅਰ ਕਰਕੇ ਜ਼ਰੂਰ ਦੱਸਿਓ। ਬਾਕੀ ਥੰਬਨੇਲ ਦੇਖ ਕੇ ਤੁਹਾਨੂੰ ਪਤਾ ਹੀ ਚੱਲ ਗਿਆ ਹੋਣਾ ਅੱਜ ਦੀ ਆਪਣੀ ਵੀਡੀਓ ਕਿਸ ਚੀਜ਼ ਬਾਰੇ ਆ। ਅੱਜ ਦੀ ਵੀਡੀਓ ਦੇ ਵਿੱਚ ਮੈਂ ਤੁਹਾਡੇ ਨਾਲ ਸ਼ੇਅਰ ਕਰੂੰਗੀ ਵੀ ਜੇ ਤੁਹਾਡੇ ਬੱਚਿਆਂ ਦਾ ਰਿਸ਼ਤਾ ਨਹੀਂ ਹੋ ਰਿਹਾ, ਚਾਹੇ ਬੇਟੇ ਦਾ ਚਾਹੇ ਬੇਟੀ ਦਾ, ਰੁਕਾਵਟਾਂ ਆ ਰਹੀਆਂ, ਰਿਸ਼ਤਾ ਸਿਰੇ ਨਹੀਂ ਚੜ੍ਹਦਾ, ਵਿੱਚੋਂ ਹੀ ਟੁੱਟ ਜਾਂਦਾ, ਤਾਂ ਮੈਂ ਤੁਹਾਡੇ ਨਾਲ ਅੱਜ ਇੱਕ ਪਾਠ ਬਾਰੇ ਸ਼ੇਅਰ ਕਰੂੰਗੀ, ਠੀਕ ਹੈ। ਤੇ ਨਾਲ ਹੀ ਇਹ ਵੀ ਸ਼ੇਅਰ ਕਰੂੰਗੀ ਵੀ ਗੁਰੂ ਘਰ ਜਾ ਕੇ ਤੁਸੀਂ ਕਿਹੜੀ ਇੱਕ ਸੇਵਾ ਕਰਨੀ ਹੈ। ਅਗਰ ਤੁਸੀਂ ਇਹ ਦੋਨੋਂ ਚੀਜ਼ਾਂ ਕਰ ਲੈਂਦੇ ਹੋ ਤਾਂ ਬੰਨੇ ਹੋਏ ਸੰਜੋਗ ਵੀ ਖੁੱਲ ਜਾਂਦੇ ਨੇ, ਪਰਮਾਤਮਾ ਦੀ ਇੰਨੀ ਜ਼ਿਆਦਾ ਕਿਰਪਾ ਹੁੰਦੀ ਹੈ। ਕਿਹੜਾ ਪਾਠ ਹੈ, ਕਿਸ ਮਰਿਆਦਾ ਦੇ ਨਾਲ ਕਰਨਾ ਹੈ, ਕਿਸ ਟਾਈਮ ਕਰਨਾ ਹੈ, ਕਿਹੜੀ ਗੱਲ ਦਾ ਧਿਆਨ ਰੱਖਣਾ ਤੇ ਕਿਹੜੀ ਸੇਵਾ ਜਿਹੜੀ ਕਰਨੀ ਹੈ, ਮੈਂ ਉਹ ਸਾਰਾ ਕੁਝ ਤੁਹਾਡੇ ਨਾਲ ਡਿਟੇਲ ਦੇ ਵਿੱਚ ਸ਼ੇਅਰ ਕਰੂੰਗੀ। ਸੋ ਵੀਡੀਓ ਨੂੰ ਬਿਨਾਂ ਸਕਿਪ ਕੀਤੇ ਐਂਡ ਤੱਕ ਜ਼ਰੂਰ ਦੇਖਿਓ, ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰਿਓ। ਚਲੋ ਜੀ, ਟਾਈਮ ਵੇਸਟ ਕਰੇ ਬਿਨਾਂ ਸ਼ੁਰੂ ਕਰਦੇ ਹਾਂ ਅੱਜ ਦੀ ਵੀਡੀਓ। ਵੀਡੀਓ ਨੂੰ ਅੱਗੇ ਕੰਟੀਨਿਊ ਕਰਨ ਤੋਂ ਪਹਿਲਾਂ ਸਭ ਤੋਂ ਪਹਿਲਾਂ ਤਾਂ ਜੀ ਮੇਰੇ ਵੱਲੋਂ ਤੇ ਮੇਰੇ ਪੂਰੇ ਪਰਿਵਾਰ ਵੱਲੋਂ ਤੁਹਾਨੂੰ ਸਾਰਿਆਂ ਨੂੰ ਤੇ ਤੁਹਾਡੇ ਪਰਿਵਾਰ ਨੂੰ ਸਾਡੇ ਵੱਲੋਂ ਲੋਹੜੀ ਦੀਆਂ ਲੱਖ ਲੱਖ ਮੁਬਾਰਕਾਂ ਜੀ। ਪਰਮਾਤਮਾ ਮਿਹਰ ਕਰੇ ਤੁਹਾਡੇ ਸਾਰਿਆਂ ਦੇ ਘਰਾਂ ਦੇ ਵਿੱਚ ਗੁਰੂ ਸਾਹਿਬ ਇਹ ਤਿਉਹਾਰ ਖੁਸ਼ੀਆਂ ਦੇ ਨਾਲ ਲੈ ਕੇ ਆਉਣ ਤੇ ਹਰ ਸਾਲ ਪਰਮਾਤਮਾ ਮਿਹਰ ਕਰੇ ਕਿ ਤੁਸੀਂ ਇਹ ਤਿਉਹਾਰ ਖੁਸ਼ੀਆਂ ਦੇ ਨਾਲ ਆਪਣੇ ਪਰਿਵਾਰ ਦੇ ਨਾਲ ਖੁਸ਼ੀ-ਖੁਸ਼ੀ ਬਿਤਾਵੋ ਤੇ ਖੁਸ਼ੀ-ਖੁਸ਼ੀ ਇਹ ਤਿਉਹਾਰ ਨੂੰ ਮਨਾਵੋ ਤੇ ਪਰਮਾਤਮਾ ਹਮੇਸ਼ਾ ਤੁਹਾਨੂੰ ਚੜ੍ਹਦੀ ਕਲਾ 'ਚ ਰੱਖੇ। ਸੋ ਚਲੋ ਜੀ, ਹੁਣ ਆਪਾਂ ਵੀਡੀਓ ਨੂੰ ਕਰਦੇ ਹਾਂ ਅੱਗੇ ਕੰਟੀਨਿਊ। ਸਭ ਤੋਂ ਪਹਿਲਾਂ ਮੈਂ ਤੁਹਾਡੇ ਨਾਲ ਸੇਵਾ ਸ਼ੇਅਰ ਕਰਦੀ ਹਾਂ ਵੀ ਕਿਹੜੀ ਸੇਵਾ ਤੁਸੀਂ ਗੁਰੂ ਘਰ ਜਾ ਕੇ ਕਰਨੀ ਹੈ। ਉਹ ਹੈਗੀ ਹੈ ਜੀ ਚੌਰ ਸਾਹਿਬ ਦੀ ਸੇਵਾ। ਚੌਰ ਸਾਹਿਬ ਦੀ ਸੇਵਾ ਤੁਸੀਂ ਸਵੇਰੇ ਜਾਂ ਸ਼ਾਮ ਨੂੰ, ਦੋਨੋਂ ਟਾਈਮ, ਸ਼ਾਮ ਨੂੰ ਮਤਲਬ ਜਦੋਂ ਰਹਿਰਾਸ ਦਾ ਪਾਠ ਹੁੰਦਾ ਨਾ ਉਸ ਟਾਈਮ, ਦੋਨੋਂ ਟਾਈਮ ਤੁਸੀਂ ਕਿਸੇ ਵੀ ਟਾਈਮ ਜਾ ਕੇ ਕਰ ਸਕਦੇ ਹੋ। ਜਦੋਂ ਚੌਰ ਸਾਹਿਬ ਦੀ ਤੁਸੀਂ ਸੇਵਾ ਕਰਨੀ ਹੈ, ਤੁਸੀਂ ਇਸ ਭਾਵਨਾ ਦੇ ਨਾਲ ਕਰਨੀ ਹੈ, ਅੱਖਾਂ ਬੰਦ ਕਰਕੇ ਆਪਣਾ ਜਿਹੜਾ ਮਨ ਹੈ ਗੁਰੂ ਸਾਹਿਬ ਦੇ ਚਰਨਾਂ ਵਿੱਚ ਟਿਕਾ ਕੇ ਚੌਰ ਸਾਹਿਬ ਦੀ ਸੇਵਾ ਕਰਨੀ ਹੈ ਤੇ ਇਹ ਮਹਿਸੂਸ ਕਰਨਾ ਹੈ ਕਿ ਗੁਰੂ ਸਾਹਿਬ ਜੀ ਆਪ ਵਿਰਾਜਮਾਨ ਨੇ ਉਸ ਜਗ੍ਹਾ ਤੇ, ਠੀਕ ਹੈ। ਦੇਖੋ, ਗੁਰੂ ਗ੍ਰੰਥ ਸਾਹਿਬ ਜੀ ਤਾਂ ਹਾਜ਼ਰ ਨਾਜ਼ਰ ਹੈ ਹੀ, ਪਰ ਆਪਾਂ ਇਹ ਮਹਿਸੂਸ ਕਰਨਾ ਕਿ ਦਸਵੇਂ ਪਾਤਸ਼ਾਹ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਹਾਜ਼ਰ ਨਾਜ਼ਰ ਨੇ, ਠੀਕ ਹੈ ਜੀ। ਅੱਖਾਂ ਬੰਦ ਕਰਕੇ ਮਹਿਸੂਸ ਕਰਨਾ। ਦੇਖੋ, ਕਈ ਵਾਰੀ ਆਪਾਂ ਗੁਰੂ ਘਰ ਜਾਂਦੇ ਹਾਂ, ਆਪਾਂ ਮੱਥਾ ਟੇਕਦੇ ਹਾਂ ਗੁਰੂ ਗ੍ਰੰਥ ਸਾਹਿਬ ਜੀ ਨੂੰ, ਤੇ ਪਰ ਆਪਾਂ ਨਾ ਇੱਕ ਫਾਰਮੈਲਿਟੀ ਦੇ ਤਰ੍ਹਾਂ ਤੇ ਮੱਥਾ ਟੇਕਦੇ ਹਾਂ।
ਆਪਾਂ ਮਹਿਸੂਸ ਨਹੀਂ ਕਰਦੇ ਵੀ ਗੁਰੂ ਸਾਹਿਬ ਜੀ ਹਾਜ਼ਰ ਨਾਜ਼ਰ ਹੈ, ਉਹ ਭਾਵਨਾ ਨਹੀਂ ਆਪਾਂ ਪੈਦਾ ਕਰ ਪਾਉਂਦੇ ਅੰਦਰੋਂ, ਠੀਕ ਹੈ। ਸੋ ਇਹ ਚੀਜ਼ ਦਾ ਧਿਆਨ ਰੱਖਣਾ ਹੈ। ਜਿਹੜੀ ਚੌਰ ਸਾਹਿਬ ਦੀ ਸੇਵਾ ਤੁਸੀਂ ਦੋਨੋਂ ਟਾਈਮ 'ਚ ਕਿਸੇ ਵੀ ਟਾਈਮ ਕਰ ਸਕਦੇ ਹੋ, ਪਰ ਤੁਸੀਂ ਪੂਰੀ ਭਾਵਨਾ ਦੇ ਨਾਲ ਕਰਨੀ ਹੈ ਵੀ ਗੁਰੂ ਸਾਹਿਬ ਜੀ ਵਿਰਾਜਮਾਨ ਨੇ ਤੇ ਤੁਸੀਂ ਉਹਨਾਂ ਨੂੰ ਚੌਰ ਸਾਹਿਬ ਜਿਹੜਾ ਹੈਗਾ ਝੁਲਾ ਰਹੇ ਹੋ, ਚੌਰ ਸਾਹਿਬ ਦੀ ਸੇਵਾ ਕਰ ਰਹੇ ਹੋ। ਇਹ ਤਾਂ ਹੈਗੀ ਹੈ ਸੇਵਾ। ਤੇ ਦੂਸਰੇ ਹੁਣ ਆਪਾਂ ਗੱਲ ਕਰਦੇ ਹਾਂ ਪਾਠ ਬਾਰੇ। ਪਾਠ ਜਦੋਂ ਮੈਂ ਤੁਹਾਡੇ ਨਾਲ ਸ਼ੇਅਰ ਕਰੂੰਗੀ, ਤੁਸੀਂ ਇਹ ਨਾ ਸੋਚੋ ਵੀ ਠੀਕ ਹੈ ਪਾਠ ਸਾਨੂੰ ਪਤਾ ਸੀ, ਪਰ ਇਹਦੀ ਅਸਲ ਮਰਿਆਦਾ ਕਿਸ ਤਰੀਕੇ ਨਾਲ ਤੁਸੀਂ ਕਰਨਾ ਉਹ ਵੀ ਮੈਂ ਤੁਹਾਡੇ ਨਾਲ ਸ਼ੇਅਰ ਕਰੂੰਗੀ। ਪਾਠ ਹੈਗਾ japji Sahib ਦਾ, ਤੁਸੀਂ 5 ਪਾਠ japji Sahib ਦੇ ਡੇਲੀ ਕਰਨੇ ਆ। ਅਗਰ ਤਾਂ ਤੁਸੀਂ ਅੰਮ੍ਰਿਤ ਵੇਲੇ ਉੱਠ ਕੇ ਪੰਜੇ ਬਾਣੀਆਂ ਦਾ ਪਾਠ ਕਰਦੇ ਹੋ ਤਾਂ ਫਿਰ ਤੁਸੀਂ ਦਿਨ ਦੇ ਟਾਈਮ ਵੀ 5 ਪਾਠ japji Sahib ਦੇ ਕਰ ਸਕਦੇ ਹੋ, ਠੀਕ ਹੈ ਜੀ। ਪਲੀਜ਼ ਵੀਡੀਓ ਨੂੰ ਨਾ ਪੂਰਾ ਦੇਖਿਓ, ਫਿਰ ਨਾ ਨਹੀਂ ਤਾਂ ਕਮੈਂਟ ਦੇ ਵਿੱਚ ਤੁਸੀਂ ਜਿਹੜੀ ਚੀਜ਼ ਮੈਂ ਸ਼ੇਅਰ ਕੀਤੀ ਹੁੰਦੀ ਹੈ ਵੀਡੀਓ ਦੇ ਵਿੱਚ ਉਸੇ ਬਾਰੇ ਕੁਐਸਚਨ ਪੁੱਛ ਰਹੇ ਹੁੰਦੇ ਹੋ ਵੀ ਆਹ ਚੀਜ਼ ਇੱਦਾਂ ਕਿਵੇਂ ਕਰਨੀ ਆ ਨਾ। ਸੋ ਤੁਸੀਂ 5 ਪਾਠ japji Sahib ਦੇ ਜਾਂ ਫਿਰ ਦਿਨੇ ਕਰ ਸਕਦੇ ਹੋ ਅਗਰ ਤੁਸੀਂ ਅੰਮ੍ਰਿਤ ਵੇਲੇ ਪੰਜੇ ਬਾਣੀਆਂ ਦਾ ਪਾਠ ਕਰਦੇ ਹੋ। ਅਗਰ ਤੁਸੀਂ ਅੰਮ੍ਰਿਤ ਵੇਲੇ ਸਿਰਫ japji Sahib ਦਾ ਪਾਠ ਕਰਦੇ ਹੋ ਤਾਂ ਫਿਰ ਤੁਸੀਂ ਅੰਮ੍ਰਿਤ ਵੇਲੇ ਹੀ ਪੰਜੇ ਪਾਠ japji Sahib ਦੇ ਕਰ ਸਕਦੇ ਹੋ, ਠੀਕ ਹੈ ਜੀ। ਕਿਸ ਮਰਿਆਦਾ ਨਾਲ ਕਰਨਾ ਹੈ? ਤੁਸੀਂ ਥੱਲੇ ਆਸਣ ਲਾ ਕੇ ਜੋਤ ਧੂਫ ਲਗਾ ਕੇ ਕੋਲ ਜਲ ਜ਼ਰੂਰ ਰੱਖਣਾ ਹੈ ਜਦੋਂ ਪਾਠ ਕਰਨਾ ਹੈ। ਤੇ ਤੁਸੀਂ 2 ਆਸਣ ਲਾਣੇ ਆ। 2 ਆਸਣ ਕਿਉਂ? ਇੱਕ ਜਿਹਤੇ ਤੁਸੀਂ ਬਹਿ ਕੇ ਪਾਠ ਕਰੋਗੇ ਤੇ ਇੱਕ ਸੁੱਚਾ ਪਵਿੱਤਰ ਆਸਣ ਜਿਹੜਾ ਹੈਗਾ ਚਿੱਟੀ ਚਾਦਰ ਦਾ ਲਾ ਲਓ, ਠੀਕ ਹੈ, ਸਾਫ ਸੁਥਰੇ ਕੱਪੜੇ ਦਾ ਗੁਰੂ ਸਾਹਿਬ ਜੀ ਵਾਸਤੇ ਤੁਸੀਂ ਲਾਉਣਾ ਹੈ, ਠੀਕ ਹੈ ਜੀ। ਤੁਸੀਂ ਜਿਹੜਾ ਉਹ ਆਸਣ ਮਹਾਰਾਜ ਜੀ ਵਾਸਤੇ ਲਾਉਣਾ ਹੈ, ਤੁਸੀਂ ਜਿੱਧਰ ਨੂੰ ਤੁਸੀਂ ਬਹਿ ਕੇ ਪਾਠ ਕਰੋਗੇ, ਮੂੰਹ ਹੋਊਗਾ ਜਿੱਧਰ ਨੂੰ ਤੁਹਾਡਾ, ਤੁਸੀਂ ਆਪਣੇ ਸਾਹਮਣੇ ਲਾਉਣਾ ਹੈ। ਤੇ ਤੁਸੀਂ ਇਸ ਭਾਵਨਾ ਦੇ ਨਾਲ ਪਾਠ ਕਰਨਾ ਹੈ ਕਿ ਦਸਵੇਂ ਪਾਤਸ਼ਾਹ ਜੀ ਮਹਾਰਾਜ ਜੀ ਉਸ ਜਗ੍ਹਾ ਤੇ ਹਾਜ਼ਰ ਨਾਜ਼ਰ ਨੇ, ਉਹਨਾਂ ਦੇ ਚਰਨਾਂ 'ਚ ਬਹਿ ਕੇ ਤੁਸੀਂ ਪਾਠ ਕਰ ਰਹੇ ਹੋ। ਇਸ ਚੀਜ਼ ਨੂੰ ਮਹਿਸੂਸ ਕਰਕੇ ਪਾਠ ਕਰਨਾ ਹੈ। ਤੁਸੀਂ ਮਹਿਸੂਸ ਕਰਨਾ ਹੈ ਵੀ ਜਦੋਂ ਤੁਸੀਂ ਪਾਠ ਕਰ ਰਹੇ ਹੋ ਨਾ, ਤੁਸੀਂ ਉਸ ਜਗ੍ਹਾ ਤੇ ਇਕੱਲੇ ਨਹੀਂ ਹੋ, ਗੁਰੂ ਸਾਹਿਬ ਜੀ ਆਪ ਹਾਜ਼ਰ ਨਾਜ਼ਰ ਨੇ ਤੇ ਤੁਸੀਂ ਉਹਨਾਂ ਦੇ ਚਰਨਾਂ 'ਚ ਬਹਿ ਕੇ ਬਾਣੀ ਜਪ ਰਹੇ ਹੋ। ਇਸ ਭਾਵਨਾ ਦੇ ਨਾਲ ਪਾਠ ਕਰਨਾ ਹੈ ਤੇ ਉਹਨਾਂ ਦਾ ਆਸਣ ਜ਼ਰੂਰ ਲਾਉਣਾ, ਠੀਕ ਹੈ ਜੀ। ਡੇਲੀ ਤੁਸੀਂ ਏਦਾਂ ਪਾਠ ਕਰਨਾ ਹੈ। ਤੇ ਹੁਣ ਆਪਾਂ ਗੱਲ ਕਰਦੇ ਹਾਂ ਵੀ ਕੜਾਹ ਪ੍ਰਸ਼ਾਦ ਦੀ ਦੇਗ। ਜਿੱਦਣੇ ਤੁਸੀਂ ਪਾਠ ਇਹ ਸ਼ੁਰੂ ਕਰ ਰਹੇ ਹੋ, ਮੰਨ ਲਓ ਤੁਸੀਂ ਕੱਲ੍ਹ ਨੂੰ ਸ਼ੁਰੂ ਕਰ ਰਹੇ ਹੋ, ਤਾਂ ਫਿਰ ਤੁਸੀਂ ਜਿਹੜਾ ਹੈਗਾ ਕੜਾਹ ਪ੍ਰਸ਼ਾਦ ਦੀ ਦੇਗ ਜ਼ਰੂਰ ਸਜਾਉਣੀ ਹੈ, ਠੀਕ ਹੈ ਜੀ। ਅਗਰ ਆਪਾਂ ਜਦੋਂ ਕਿਸੇ ਕਾਰਜ ਦੀ ਪੂਰਤੀ ਵਾਸਤੇ ਪਾਠ ਕਰਦੇ ਆ ਨਾ, ਤਾਂ ਫਿਰ ਆਪਾਂ ਕੜਾਹ ਪ੍ਰਸ਼ਾਦ ਦੀ ਦੇਗ ਜ਼ਰੂਰ ਸਜਾਉਣੀ ਹੈ। ਤੇ ਜਿਸ ਦਿਨ ਤੁਹਾਡਾ ਮਹਾਰਾਜ ਦੀ ਕਿਰਪਾ ਦੇ ਨਾਲ ਉਹ ਕਾਰਜ ਹੋ ਗਿਆ, ਤਾਂ ਫਿਰ ਉਸ ਦਿਨ ਵੀ ਤੁਸੀਂ ਕੜਾਹ ਪ੍ਰਸ਼ਾਦ ਦੀ ਦੇਗ ਜ਼ਰੂਰ ਸਜਾਉਣੀ ਹੈ ਤੇ ਉਸ ਦਿਨ ਗੁਰੂ ਘਰ ਜਾ ਕੇ ਵੀ ਅਰਦਾਸ ਕਰਵਾ ਕੇ ਗੁਰੂ ਸਾਹਿਬ ਦਾ ਜਿਹੜਾ ਸ਼ੁਕਰਾਨਾ ਉਹ ਜ਼ਰੂਰ ਕਰਨਾ ਹੈ, ਠੀਕ ਹੈ ਜੀ। ਹੁਣ ਆਪਾਂ ਗੱਲ ਕਰਦੇ ਹਾਂ ਵੀ ਪਾਠ ਕਰਨੇ ਕਿੰਨੇ ਦਿਨ ਹੈ। ਦੇਖੋ, ਇੱਕ ਚੀਜ਼ ਸਾਨੂੰ ਸਮਝਣ ਦੀ ਜ਼ਰੂਰਤ ਆ ਜਦੋਂ ਕਈ ਵਾਰੀ ਮੈਂ ਪਹਿਲਾਂ ਵੀ gurbani ਬਾਰੇ ਵੀਡੀਓ ਪਾਈ ਆ, ਮੈਨੂੰ ਕਮੈਂਟ ਆਉਂਦੇ ਆ, ਦੀਦੀ ਅਸੀਂ 40 ਦਿਨ ਕਰ ਲਈਏ ਜਾਂ ਅਸੀਂ ਇੰਨੇ ਦਿਨ ਕਰ ਲਈਏ। ਦੇਖੋ, ਬਾਣੀ ਜਿੰਨੀ ਅਸੀਂ ਜਪੀਏ ਸਾਡੇ ਲਈ ਉਨੀ ਥੋੜ੍ਹੀ ਆ, ਕਿਉਂਕਿ ਅੱਜ ਦੇ ਟਾਈਮ 'ਚ ਸਾਨੂੰ ਪਰਮਾਤਮਾ ਦਾ ਹੀ ਆਸਰਾ ਹੈ। ਬਾਣੀ ਜਪਣ ਨਾਲ ਸਾਡਾ ਲੋਕ ਤੇ ਪਰਲੋਕ ਦੋਨੋਂ ਸੁਧਰਦੇ ਨੇ। ਸੋ ਇਹ ਕਦੇ ਨਾ ਸੋਚ ਕੇ ਕਰਿਆ ਕਰੋ ਵੀ ਮੈਂ ਇੰਨੇ ਦਿਨ ਹੀ ਪਾਠ ਕਰਨਾ ਹੈ। ਤੁਸੀਂ ਜਦੋਂ ਪਾਠ ਦੀ ਸਮਾਪਤੀ ਤੋਂ ਬਾਅਦ ਅਰਦਾਸ ਕਰਨੀ ਹੈ ਨਾ, ਤਾਂ ਉਦੋਂ ਗੁਰੂ ਸਾਹਿਬ ਦੇ ਚਰਨਾਂ 'ਚ ਅਰਦਾਸ ਵੀ ਤੁਸੀਂ ਇਹ ਕਹਿ ਕੇ ਕਰਨੀ ਹੈ ਵੀ ਗੁਰੂ ਸਾਹਿਬ ਜੀ, ਮੇਰਾ ਜਿਹੜਾ ਇਹ ਕਾਰਜ ਹੈ ਤੁਸੀਂ ਸਵਾਰਨਾ ਹੈ, ਪਰਮਾਤਮਾ ਤੁਸੀਂ ਮਿਹਰ ਕਰਿਓ ਤੇ ਜਿੰਨੇ ਦਿਨ ਤੁਸੀਂ ਮੈਥੋਂ ਪੰਜ ਪਾਠ japjisahib ਦੀ ਸੇਵਾ ਲਓਗੇ, ਮੈਂ ਓਨੇ ਦਿਨ ਇਹ ਸੇਵਾ ਨਿਭਾਵਾਂਗੀ। ਜਿੰਨੇ ਦਿਨ ਤੁਸੀਂ ਮੈਥੋਂ ਇਹ ਸੇਵਾ ਕਰਾਓਗੇ, ਬਾਣੀ ਜਪਾਓਗੇ, ਓਨੇ ਦਿਨ ਹੀ ਮੈਂ ਪੰਜ ਪਾਠ japjisahib ਦੇ ਕਰਦੀ ਰਹੂੰਗੀ। ਠੀਕ ਹੈ ਜੀ, ਇਹ ਅਰਦਾਸ ਤੁਸੀਂ ਕਰਨੀ ਹੈ। ਠੀਕ ਹੈ, ਦੂਸਰੀ ਚੀਜ਼, ਇੱਕ ਗੱਲ ਹਮੇਸ਼ਾ ਯਾਦ ਰੱਖਿਓ ਵੀ ਕੋਈ ਵੀ ਦਾਤ ਪਾਉਣੀ ਔਖੀ ਨਹੀਂ, ਪਾਏ ਰੱਖਣੀ ਔਖੀ ਹੈ। ਠੀਕ ਹੈ, ਮਤਲਬ ਇਹਦਾ ਇਹ ਹੈ ਵੀ ਜਦ ਪਰਮਾਤਮਾ ਸਾਡੇ ਤੇ ਕਿਰਪਾ ਤਾਂ ਕਰ ਦਿੰਦੇ ਆ, ਸਾਡਾ ਕਾਰਜ ਸਵਰ ਜਾਂਦਾ ਹੈ, ਮਤਲਬ ਗੁਰੂ ਸਾਹਿਬ ਸਾਨੂੰ ਦਾਤਾਂ ਤਾਂ ਬਖਸ਼ਦੇ ਨੇ, ਪਰ ਉਹ ਦਾਤਾਂ ਹਮੇਸ਼ਾ ਲਈ ਸਾਡੇ ਕੋਲ ਬਣੀਆਂ ਰਹਿਣ, ਸਦਾ ਲਈ ਸਾਡੇ ਕੋਲ ਉਹ ਦਾਤਾਂ ਬਣੀਆਂ ਰਹਿਣ, ਹਮੇਸ਼ਾ ਲਈ ਗੁਰੂ ਸਾਹਿਬ ਜੀ ਦਾ ਕਿਰਪਾ ਵਾਲਾ ਹੱਥ ਸਾਡੇ ਤੇ ਸਾਡੇ ਪਰਿਵਾਰ ਤੇ ਬਣਿਆ ਰਹੇ, ਤਾਂ ਉਹਦੇ ਲਈ ਹਮੇਸ਼ਾ ਸਾਨੂੰ gurbani ਜਪਦੇ ਰਹਿਣਾ ਚਾਹੀਦਾ ਹੈ। ਠੀਕ ਹੈ, ਸੋ ਇਹ ਭਾਵਨਾ ਦੇ ਨਾਲ ਤੁਸੀਂ ਪਾਠ ਕਰਨਾ। ਇਹ ਨਹੀਂ ਵੀ ਤੁਸੀਂ 40 ਦਿਨ ਸੋਚ ਕੇ ਕਰ ਰਹੇ ਹੋ, ਉਹ 'ਚ ਪਤਾ ਕੀ ਆ, ਤੁਹਾਡਾ ਧਿਆਨ ਫਿਰ ਗੁਰੂ ਸਾਹਿਬ ਦੇ ਚਰਨਾਂ 'ਚ ਤਾਂ ਟਿਕਣਾ ਨਹੀਂ, ਫਿਰ ਤੁਹਾਡਾ ਧਿਆਨ ਕਿੱਧਰ ਰਹੂ? ਅੱਛਾ ਅੱਜ ਇੱਕ ਦਿਨ ਹੋ ਗਿਆ, ਅੱਛਾ ਅੱਜ 2 ਦਿਨ ਹੋ ਗਏ, ਇੰਨੇ ਦਿਨ ਹੋਰ ਕਰਨਾ। ਤੇ ਜਿੱਦਣ ਤੁਹਾਡਾ ਲਾਸਟ ਦਿਨ ਹੋਊ, ਫਿਰ ਤੁਸੀਂ ਕਹੋਗੇ ਚਲੋ ਸ਼ੁਕਰ ਆ ਅੱਜ ਮੇਰਾ ਲਾਸਟ ਦਿਨ ਹੈ। ਫਿਰ ਉਹਦੇ ਨਾਲ ਕੀ ਹੈ, ਨਾ ਤਾਂ ਤੁਹਾਡਾ ਵਿਸ਼ਵਾਸ ਬਣ ਪਾਉਣਾ, ਨਾ ਤੁਹਾਡੀ ਭਾਵਨਾ ਬਣ ਪਾਉਣੀ ਹੈ। ਸੋ ਇਸ ਕਰਕੇ ਗਲਤੀ ਕਦੇ ਨਹੀਂ ਕਰਨੀ, ਔਰ ਇਹੀ ਉਹ ਗਲਤੀ ਹੈ ਜਿਹੜੀ ਆਪਾਂ ਆਮ ਤੌਰ ਤੇ ਕਰਦੇ ਹਾਂ। ਠੀਕ ਹੈ ਜੀ, ਦੇਖੋ ਪਾਠ ਇੱਕ ਤਾਂ ਹੁੰਦਾ ਆਪਣੇ ਮਨ ਦੇ ਸਕੂਨ ਵਾਸਤੇ ਆਪਾਂ ਕਰਨਾ, ਠੀਕ ਹੈ, ਜਿਵੇਂ ਇੱਕ japjisahib ਹੋ ਗਿਆ, ਪਰ ਜਦੋਂ ਆਪਾਂ ਕਿਸੇ ਕਾਰਜ ਦੀ ਪੂਰਤੀ ਵਾਸਤੇ ਕਰਦੇ ਆ ਤਾਂ ਫਿਰ ਆਪਾਂ gurbani ਜਿਹੜੀ ਆ ਉਹ ਪਾਠ ਦੀ ਸੇਵਾ ਵਧਾ ਦਿੰਦੇ ਆ, ਤਾਂ ਫਿਰ ਆਪਾਂ ਜ਼ਿਆਦਾ ਪਾਠ ਕਰਦੇ ਆ। ਸੋ ਇਹ ਗੱਲ ਨੂੰ ਹਮੇਸ਼ਾ ਧਿਆਨ ਦੇ ਵਿੱਚ ਤੁਸੀਂ ਰੱਖਣਾ ਗਾ। ਤੇ ਵੀ ਇਹ ਦੋ, ਇੱਕ ਤੁਹਾਡੀ ਸੇਵਾ ਮੈਂ ਤੁਹਾਨੂੰ ਦੱਸੀ ਹੈ ਵੀ ਕਿਸ ਤਰੀਕੇ ਨਾਲ ਕਰਨੀ ਹੈ, ਤੇ ਇੱਕ ਪਾਠ ਤੁਹਾਨੂੰ ਦੱਸ ਦਿੱਤਾ ਵੀ ਕਿਸ ਤਰੀਕੇ ਨਾਲ ਕਰਨਾ ਹੈ ਤੇ ਕੀ ਇਹਦੀ ਮਰਿਆਦਾ ਗੀ। ਪੂਰੇ ਵਿਸ਼ਵਾਸ ਨਾਲ ਕਰਨਾ ਹੈ। ਜੇ ਪੂਰੇ ਵਿਸ਼ਵਾਸ, ਪੂਰੀ ਸ਼ਰਧਾ ਭਾਵਨਾ ਦੇ ਨਾਲ ਤੁਸੀਂ ਪਾਠ ਕਰੋਗੇ ਤਾਂ ਗੁਰੂ ਸਾਹਿਬ ਦੀ ਇਹੋ ਜਿਹੀ ਕਿਰਪਾ ਹੋਵੇਗੀ ਕਿ ਪਰਮਾਤਮਾ ਦੇ, ਮਤਲਬ ਕਿ ਇਹ ਨਹੀਂ ਪਤਾ ਕਿ 15 ਦਿਨ ਦੇ ਵਿੱਚ ਹੀ ਪਰਮਾਤਮਾ ਤੁਹਾਡਾ ਜਿਹੜਾ ਕਾਰਜ ਆ ਉਹ ਸਫਲ ਕਰ ਦੇਣ। ਸੋ ਪੂਰੇ ਵਿਸ਼ਵਾਸ ਦੇ ਨਾਲ ਤੁਸੀਂ ਪਾਠ ਕਰਨਾ ਹੈ। ਉਮੀਦ ਕਰਦੇ ਹਾਂ ਅੱਜ ਦੀ ਵੀਡੀਓ ਤੁਹਾਨੂੰ ਬਹੁਤ ਵਧੀਆ ਲੱਗੀ ਹੋਣੀ ਆ। ਇਦਾਂ ਦੀਆਂ ਹੋਰ ਵਧੀਆ ਵਧੀਆ ਇੰਟਰਸਟਿੰਗ ਵੀਡੀਓ ਦੇਖਣ ਦੇ ਲਈ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਣਾ। ਚਲੋ ਜੀ, ਵੀਡੀਓ ਦਾ ਕਰਦੇ ਆ ਐਂਡ, ਮਿਲਦੇ ਆ ਅਗਲੀ ਵੀਡੀਓ ਦੇ ਵਿੱਚ। ਤਦ ਤੱਕ ਲਈ ਸਤਿ ਸ਼੍ਰੀ ਅਕਾਲ ਜੀ।